ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਬਾਈ ਜੀ ਨੇ, ਰੁਪਿੰਦਰ ਨੇ ਜਿਵੇਂ ਗੱਲ ਆਖੀ, ਆਪਾਂ ਉਹੀ ਗੱਲ ਕਰਨੀ ਹੈ ਨਾ, ਜਰਾ ਗੌਰ ਨਾਲ ਸੁਣਨਾ। ਦਿੱਤੀ ਡੌਲਿਆਂ 'ਚ ਜਾਨ ਥੰਮ ਦੇਈਦਾ ਤੂਫਾਨ, ਉਹ ਦਿੱਤੀ ਡੌਲਿਆਂ 'ਚ ਜਾਨ ਥੰਮ ਦੇਈਦਾ ਤੂਫਾਨ। ਬਿਨਾਂ ਉਹ ਜਗਾਇਆ ਦੀਵੇ ਜਗਦੇ ਨਹੀਂ ਹੁੰਦੇ, ਬਿਨਾਂ ਉਹ ਜਗਾਇਆ ਦੀਵੇ ਜਗਦੇ ਨਹੀਂ ਹੁੰਦੇ। ਹਿੱਕ ਵਿੱਚ ਡੌਲਿਆਂ 'ਚ ਹੋਵੇ ਨਾ ਇਹ ਜਾਨ ਮਿੱਤਰੋ, ਜੱਫੇ ਲੱਗਦੇ ਨਹੀਂ ਹੁੰਦੇ। ਡੌਲਿਆਂ 'ਚ ਹੋਵੇ ਨਾ ਇਹ ਜਾਨ ਦੋਸਤੋ, ਜੱਫੇ ਲੱਗਦੇ ਨਹੀਂ ਹੁੰਦੇ। ਇੱਕ ਪਾਸੇ ਕੰਨੀ ਉੱਤੇ ਖੁਸ਼ਦੀਪ ਜਰਾ, ਇੱਕ ਪਾਸੇ ਬਿੱਟੂ ਖੜਦੇ। ਦੁਨੀਆ ਦੇ ਉੱਤੇ ਜਰਾ ਗੋਗੋ ਰੁੜਕੋ ਦੇ ਚਰਚੇ ਨੇ ਚੱਲਦੇ। ਲੱਲੀਆਂ ਵਾਲੇ ਦੇ ਵਾਂਗੂ 6 ਫੁੱਟ ਦੀ ਉਛਾਲ ਜਰੋ ਜੜਦੇ ਨੇ ਹੁੰਦੇ। ਹਿੱਕ ਵਿੱਚ ਡੌਲਿਆਂ 'ਚ ਹੋਵੇ ਨਾ ਇਹ ਜਾਨ ਮਿੱਤਰੋ, ਜੱਫੇ ਲੱਗਦੇ ਨਹੀਂ ਹੁੰਦੇ। ਡੌਲਿਆਂ 'ਚ ਹੋਵੇ ਨਾ ਇਹ ਜਾਨ ਮਿੱਤਰੋ, ਜੱਫੇ ਲੱਗਦੇ ਨਹੀਂ ਹੁੰਦੇ। ਸਾਇਰਸ ਨਾਮ ਵਾਲਾ ਜਸਪਾਲ ਯਾਰੋ ਸੋਹਣੇ ਗੀਤ ਲਿਖਦਾ, ਹਰ ਇੱਕੋ ਖਿਡਾਰੀ ਉਹਨੂੰ ਦੁਨੀਆ 'ਚ ਹਰਜੀਤ ਬਰਾੜ ਦਿਖਦਾ। ਮੂਨਕਾਂ ਦੇ ਕੋਲ ਜਾਰੀ ਵਾਂਗੂ ਟੱਚ ਲਾ ਕੇ ਯਾਰੋ ਰਿੱਛ ਭਰਦੇ ਨੇ ਹੁੰਦੇ। ਹਿੱਕ ਵਿੱਚ ਡੌਲਿਆਂ 'ਚ ਹੋਵੇ ਨਾ ਇਹ ਜਾਨ ਦੋਸਤੋ, ਜੱਫੇ ਲੱਗਦੇ ਨਹੀਂ ਹੁੰਦੇ। ਜਿਉਂਦੇ ਰਹੋ, ਆਈ ਲਵ kabaddi, ਜਿਉਂਦੇ ਰਹੋ। kabaddi ਨੂੰ ਪਿਆਰ ਕਰਨ ਵਾਲੇ ਤਾੜੀਆਂ ਲਾ ਦਿਓ, ਜਿਉਂਦੇ ਰਹੋ।
ਕਿਆ ਬਾਤ ਯਾਰ, ਇਹ ਫੱਕਰ ਬੰਦਾ ਹੈ ਔਰ ਇਹਦੇ ਲਈ ਤਾੜੀਆਂ ਤੇ ਮਾਰ ਦਿਓ ਯਾਰ, ਕਿਸੇ ਨੇ ਤਾੜੀਆਂ ਬਹੁਤ ਘੱਟ ਮਾਰੀਆਂ, ਜ਼ੋਰਦਾਰ ਤਾੜੀਆਂ ਮਾਰ ਦਿਓ। ਦੁਗਾਲ ਵਾਲੇ ਬਿੱਟੂ ਨੇ ਇਹਨੂੰ ਜਿਹੜੀ ਜੈਕਟ ਦਿੱਤੀ ਤੇ ਉਹ ਅੱਜ ਤੱਕ ਸਾਂਭੀ ਬੈਠਾ ਹੈ। ਇਹ ਪਿਆਰ ਹੁੰਦਾ ਹੈ। ਹੁਣ ਤੂੰ ਵੀ ਗਾਉਣਾ ਹੈ? ਆ ਜਾ ਫਿਰ, ਕੋਈ ਨਹੀਂ।
ਬਾਈ ਜੀ, ਪਹਿਲਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿੱਤਰਾਂ ਦਾ ਟੈਂਪੂ ਟੇਢਾ ਹੋ ਗਿਆ, ਡਿੱਗੀਆਂ ਸਵਾਰੀਆਂ ਸਾਰੀਆਂ। ਅਸੀਂ ਸਵਾਰੀਆਂ ਨੂੰ ਕੱਢਦੇ ਲੈ ਗਏ, ਲੋਕੀ ਸ਼ੀਸ਼ੇ ਪੱਟ ਕੇ ਲੈ ਗਏ। ਨੰਦਲ ਤੋਂ ਆਏ ਕਵਾਲੀਏ, ਸਾਡਾ ਟੈਂਪੂ ਚਾ ਕੇ ਲੈ ਗਏ। ਅਸੀਂ ਕਵਾਲੀਆਂ ਦੀ ਲਪਟ ਲਿਖਾਣ ਲੱਗੇ, ਸਾਡੇ ਕਵਾਲੀਆਂ ਨੇ ਸਾਡੀ ਲਪਟ ਲਿਖਾ ਦੀ। ਅਸੀਂ ਕਵਾਲੀਆਂ ਦੀ ਛਾਲ ਚਕਾਣ ਲੱਗੇ, ਅਸੀਂ 25 ਰੁਪਿਆਂ ਦੀ ਟਿਕਟ ਕਟਾਈ। ਸੋਜੀ ਚਨਾਗਰੇ ਵਾਲਾ ਕਹਿੰਦਾ ਉਹ ਜਾਂਦਾ ਏ ਬਿੱਟੂ ਦੁਗਾਲ।
ਹਾਏ ਹਾਏ ਹਾਏ, ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਵੀਰ। ਦੇਖੋ ਹਰ ਇੱਕ ਬੰਦਾ ਕਿ ਤੇਰ ਮੇਰ ਦੂਰ ਕਰ ਮੌਜਾਂ ਮਾਣੀਏ, ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ, ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ। ਸੋ ਬਹੁਤ ਸਤਿਕਾਰ ਇਹਨਾਂ ਭਰਾਵਾਂ ਦਾ। ਇਹ ਯਾਰ ਇਹ ਪਿੱਲਰ ਨੇ, ਇਹ kabaddi ਦੇ ਪਿੱਲਰ ਨੇ, ਇਹਨਾਂ ਦੇ ਸਿਰ ਤੇ ਖੜੀ ਹੈ kabaddi, ਤੁਹਾਡੇ ਸਿਰ ਤੇ ਖੜੀ ਹੈ kabaddi. ਇਹ ਫੇਰ ਰੌਣਕਾਂ ਲੱਗਦੀਆਂ ਨੇ, ਆਹ ਸਤਿਕਾਰ ਫੇਰ ਮਿਲਦਾ ਪਲੇਅਰਾਂ ਨੂੰ। ਜੇ ਕੋਈ ਕਹਦੇ ਵੀ ਮੈਂ ਵੱਡਾ, ਨਹੀਂ, ਸੰਗਤ ਮੇਰੇ ਵੀਰੋ ਵੱਡੇ ਬਣਾਉਣ ਵਾਲੀ ਹੈ, ਸੰਗਤ ਲਾਹੁਣ ਵਾਲੀ, ਸੰਗਤ ਹੀ ਚੜ੍ਹਾਉਣ ਵਾਲੀ। ਸਤਿਕਾਰ ਵੱਡਾ ਤੁਹਾਡਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਆਓ।